ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਤੇ ਤੰਦਰੁਸਤੀਆਂ 'ਚ ਹੋਵੋਗੇ। ਮੁਮਦਾਨੀ, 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 ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਮੀਡੀਆ ਦੀਆਂ ਨਜ਼ਰਾਂ ਮੁਮਦਾਨੀ ਦੇ ਉੱਤੇ ਟਿਕੀਆਂ ਹੋਈਆਂ ਨੇ। ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਉੱਭਰਦਾ ਕਿ ਮੁਮਦਾਨੀ ਆਖਰ ਨੂੰ ਹੈ ਕੌਣ? ਪੂਰੀ ਦੁਨੀਆ ਦੇ ਮੀਡੀਆ ਕਰਮੀਆਂ ਦੇ ਕੈਮਰਿਆਂ ਦੇ ਮੂੰਹ ਮੁਮਦਾਨੀ ਦੇ ਚਿਹਰੇ ਵੱਲ ਨੂੰ ਇੱਕਦਮ ਆਖਰ ਕਿਉਂ ਘੁੰਮ ਗਏ? ਇਹ ਸਾਡੇ ਸਾਰਿਆਂ ਦੇ ਲਈ ਸੋਚਣ ਦਾ ਸਵਾਲ ਹੈ ਵੀ ਇਹ ਮੁਮਦਾਨੀ ਕੌਣ ਹੈ? ਬਿਲਕੁਲ ਦੋਸਤੋ, ਮੁਮਦਾਨੀ ਦਾ ਪੂਰਾ ਨਾਮ ਹੈ zohran mamdani। ਯੁਗਾਂਡਾ ਦੇ ਕੰਪਾਲਾ ਸ਼ਹਿਰ 'ਚ 1991 ਦੇ ਵਿੱਚ ਪੈਦਾ ਹੋਇਆ ਇਹ 34 ਸਾਲਾ ਗੱਭਰੂ ਨਿਊਯਾਰਕ ਸ਼ਹਿਰ ਦਾ ਪਹਿਲਾ ਮੁਸਲਮ ਮੇਅਰ ਬਣਿਆ। ਇਕੱਲਾ ਪਹਿਲਾ ਮੁਸਲਮ ਮੇਅਰ ਹੀ ਨਹੀਂ ਬਣਿਆ, ਸਗੋਂ ਸਭ ਤੋਂ ਛੋਟੀ ਉਮਰ ਦਾ ਮੇਅਰ ਵੀ ਨਿਊਯਾਰਕ ਸ਼ਹਿਰ ਨੂੰ ਮਿਲਿਆ। ਨਿਊਯਾਰਕ ਸ਼ਹਿਰ ਜਿਹੜਾ ਸਾਮਰਾਜਵਾਦੀਆਂ ਦਾ ਸਭ ਤੋਂ ਵੱਡਾ ਸ਼ਹਿਰ ਹੈ, ਜਾਣੀ ਅਮਰੀਕਾ ਦਾ ਸਭ ਤੋਂ ਵੱਡਾ ਸ਼ਹਿਰ ਨਿਊਯਾਰਕ, ਜਿਹਦੇ ਵਿੱਚ 90 ਲੱਖ ਦੇ ਕਰੀਬ ਲੋਕ ਵਸਦੇ ਆ ਤੇ UNO ਵਰਗੇ ਵੱਡੇ ਸੰਗਠਨਾਂ ਦੇ ਮੁੱਖ ਦਫ਼ਤਰ ਜਿਹੜੇ ਆ ਉਹ ਨਿਊਯਾਰਕ ਸ਼ਹਿਰ ਦੇ ਵਿੱਚ ਆ। ਤੇ ਮੇਅਰ ਬਣਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਸਮਝਿਆ ਜਾਂਦਾ, ਹਰ ਸ਼ਹਿਰ ਦੇ ਵਿੱਚ ਮੇਅਰ ਬਣਦਾ। ਪਰ ਮੁਮਦਾਨੀ ਦਾ ਆਖਰ ਇਹੋ ਜਿਹੀ ਕੀ ਗੱਲ ਸੀ ਵੀ ਇਹਦਾ ਮੁਮਦਾਨੀ ਦਾ ਮੇਅਰ ਬਣਨਾ ਕਿਵੇਂ ਵੱਡੀ ਗੱਲ ਸੀ? ਮੁਮਦਾਨੀ ਦੀ ਫੈਮਿਲੀ ਦਾ ਜੇ ਬੈਕਗ੍ਰਾਉਂਡ ਚੈੱਕ ਕਰਨਾ ਹੋਵੇ ਤਾਂ ਪ੍ਰੋਫੈਸਰ ਮਹਿਮੂਦ ਮੁਮਦਾਨੀ ਜਿਹੜੇ ਆ ਉਹ ਪ੍ਰੋਫੈਸਰ ਗੁਜਰਾਤ ਨਾਲ ਸੰਬੰਧ ਰੱਖਦੇ ਆ। ਉਹਨਾਂ ਦਾ ਪਿਛੋਕੜ ਜਿਹੜਾ ਉਹ ਗੁਜਰਾਤੀ ਹੈ। ਤੇ ਮੁਮਦਾਨੀ ਦੇ ਮਾਤਾ ਉੱਘੇ ਫਿਲਮ ਨਿਰਦੇਸ਼ਕ ਮੀਰਾ ਨਾਇਰ ਉੜੀਸਾ ਤੋਂ। ਤਾਂ ਜਾਣੀ ਹਿੰਦੁਸਤਾਨੀ ਮੂਲ ਦੇ ਇਸ ਪਰਿਵਾਰ ਦਾ ਅਮਰੀਕਾ ਦੇ ਵਿੱਚ ਜਾਣਾ, 2018 ਦੇ ਵਿੱਚ ਉੱਥੋਂ ਦੀ ਨਾਗਰਿਕਤਾ ਲੈਣੀ ਤੇ 2021 ਦੇ ਵਿੱਚ ਮੁਮਦਾਨੀ ਵੱਲੋਂ ਨਿਊਯਾਰਕ ਅਸੈਂਬਲੀ ਦਾ ਮੈਂਬਰ ਬਣਨਾ, ਇਹ ਕੁਛ ਕੁ ਉਹ ਘਟਨਾਵਾਂ ਸੀ ਜਿਹਨੇ ਮੁਮਦਾਨੀ ਦਾ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਇੱਕ ਵਿਸ਼ੇਸ਼ ਥਾਂ ਬਣਾਇਆ। ਪਰ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਜਿੱਥੇ ਸਾਮਰਾਜਵਾਦ ਦਾ ਬੋਲਬਾਲਾ, ਜਿੱਥੇ ਪੂੰਜੀ ਦਾ ਬਹੁਤ ਵੱਡਾ ਬੋਲਬਾਲਾ, ਉੱਥੇ ਮੁਮਦਾਨੀ ਵਰਗਾ ਬੰਦਾ ਜਿਹੜਾ ਆਪਣੇ ਆਪ ਨੂੰ ਡੈਮੋਕ੍ਰੈਟਿਕ ਸੋਸ਼ਲਿਸਟ ਮੰਨਦਾ, ਉਹਦਾ ਮੇਅਰ ਚੁਣੇ ਜਾਣਾ ਬਿਲਕੁਲ ਇੱਕ ਅਹਿਮ ਘਟਨਾ, ਬਿਲਕੁਲ ਇੱਕ ਖਾਸ ਘਟਨਾ ਮੰਨਿਆ ਜਾ ਰਿਹਾ ਹੈ ਦੁਨੀਆ ਦੀ ਰਾਜਨੀਤੀ ਦੇ ਵਿੱਚ। ਉਹਦਾ ਕਾਰਨ ਇਹ ਹੈ ਕਿ ਅੱਜ ਜਦੋਂ ਅਸੀਂ ਪੂਰੀ ਦੁਨੀਆ ਦੇ ਵਿੱਚ ਨਿਗਾਹ ਮਾਰਦੇ ਹਾਂ, ਵੇਖਦੇ ਹਾਂ, ਤਾਂ ਤਿੰਨ ਚਾਰ ਗੱਲਾਂ ਜਿਹੜੀਆਂ ਨੇ ਪੂੰਜੀਵਾਦੀ ਦੌਰ ਦੇ ਵਿੱਚ ਰਾਜਨੀਤੀ ਨੂੰ ਲੈ ਕੇ ਖਾਸ ਤੌਰ ਤੇ ਵਾਪਰ ਰਹੀਆਂ ਨੇ। ਸਭ ਤੋਂ ਪਹਿਲੀ ਤੇ ਦਿਲਚਸਪ ਗੱਲ ਇਹ ਹੈ ਕਿ ਲੋਕਾਂ ਦੇ ਵਿੱਚ ਇਸਲਾਮੋਫੋਬੀਆ ਪੈਦਾ ਕਰਕੇ ਰਾਜਨੀਤਿਕ ਲਾਹਾ ਲੈਣਾ, ਜਾਣੀ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹ ਵਰਤਾਰਾ ਚੱਲਦਾ। ਇਸ ਤੋਂ ਇਲਾਵਾ ਜਦੋਂ ਵੀ ਕਿਤੇ ਪੂੰਜੀਵਾਦੀ ਰਾਜਨੀਤੀ ਨੂੰ ਕਿਸੇ ਵੀ ਕਿਸਮ ਦਾ ਖਤਰਾ ਪੈਦਾ ਹੁੰਦਾ ਜਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੋਂ ਖਤਰਾ ਪੈਦਾ ਹੁੰਦਾ, ਤਾਂ ਉਹਦੇ ਉੱਤੇ ਕਮਿਊਨਿਸਟ ਹੋਣ ਦਾ ਟੈਗ ਲਾਇਆ ਜਾਂਦਾ। ਉਸ ਟੈਗ ਦੇ ਚੱਲਦਿਆਂ ਜਾਣੀ ਕਮਿਊਨਿਸਟਾਂ ਨੂੰ ਪੂਰੀ ਦੁਨੀਆ ਦੇ ਵਿੱਚ ਲੋਕ ਵਿਰੋਧੀ ਦਰਸਾ ਕੇ ਉਹਨਾਂ ਦਾ ਜਾਂ ਵਿਕਾਸ ਵਿਰੋਧੀ ਦਰਸਾ ਕੇ, ਲੋਕ ਵਿਰੋਧੀ ਦਰਸਾ ਕੇ ਉਹਨਾਂ ਦਾ ਲਾਹਾ ਲਿਆ ਜਾਂਦਾ। ਜਿਹੜੀ ਤੀਜੀ ਗੱਲ ਦੁਨੀਆ ਦੀ ਰਾਜਨੀਤੀ ਦੇ ਵਿੱਚ ਸਭ ਤੋਂ ਵੱਡੀ ਵਾਪਰ ਰਹੀ ਆ, ਉਹ ਇਹ ਵਾਪਰ ਰਹੀ ਆ ਕਿ ਉੱਪਰ ਬੈਠੇ ਜਿਹੜੇ ਲੀਡਰ ਨੇ, ਉੱਪਰਲੀ ਲੀਡਰਸ਼ਿਪ ਵੱਲੋਂ ਥੱਲੇ ਚੁਣੇ ਜਾਣ ਵਾਲੇ ਕਿਸੇ ਵੀ ਅਦਾਰੇ ਦੇ ਵਿੱਚ ਜਦੋਂ ਉਹਨਾਂ ਦੀ ਵਿਚਾਰਧਾਰਾ ਤੋਂ ਵੱਖਰੀ ਵਿਚਾਰਧਾਰਾ ਦੇ ਲੋਕ ਅੱਗੇ ਆਉਂਦੇ ਨੇ, ਤਾਂ ਉਹਨਾਂ ਨੂੰ ਇਸ ਗੱਲ ਦੀ ਧਮਕੀ ਦਿੰਦੇ ਨੇ ਉਹ ਇਸ ਵੱਖਰੀ ਕਿਸਮ ਦੀ ਵਿਚਾਰਧਾਰਾ ਵਾਲਿਆਂ ਨੂੰ ਜਾਂ ਲੋਕਾਂ ਵੱਲੋਂ ਵੱਖਰੀ ਕਿਸਮ ਦੇ ਵਿਚਾਰਧਾਰਾ ਦੇ ਵਿੱਚ ਆਏ ਹੋਏ ਲੋਕਾਂ ਦੇ ਲਈ ਇਹ ਗੱਲ ਆਖੀ ਜਾਂਦੀ ਆ ਹਮੇਸ਼ਾ ਕਿ ਤੁਹਾਡੇ ਜਿਹੜੇ ਫੰਡ ਆ ਉਹ ਸੀਮਿਤ ਕਰ ਦਿੱਤੇ ਜਾਣਗੇ। ਤੇ ਇਹੀ ਉਹ ਸਭ ਤੋਂ ਦਿਲਚਸਪ ਗੱਲਾਂ ਨੇ ਤਿੰਨੇ ਜਿਹੜੀਆਂ ਨਿਊਯਾਰਕ ਦੀ ਰਾਜਨੀਤੀ ਦੇ ਵਿੱਚ ਵੀ ਵਾਪਰੀਆਂ। ਜਾਣੀ ਦੁਨੀਆ ਦੇ ਸਭ ਤੋਂ ਵੱਡੇ ਤਾਕਤਵਰ ਮਨੁੱਖ ਡੋਨਲਡ ਟਰੰਪ ਵੱਲੋਂ ਤੇ ਐਲਨ ਮਸਕ ਵੱਲੋਂ ਇਕੱਠਿਆਂ ਜਦੋਂ ਨਿਊਯਾਰਕ ਦੇ ਮੇਅਰ ਦੀ ਚੋਣ ਦਾ ਪ੍ਰਚਾਰ ਚੱਲ ਰਿਹਾ ਸੀ, ਉਸ ਮੌਕੇ ਜਦੋਂ ਮੁਮਦਾਨੀ ਉੱਭਰ ਕੇ ਅੱਗੇ ਆਉਣਾ ਸ਼ੁਰੂ ਕਰਦੇ ਆ, ਤਾਂ ਉਹਨਾਂ ਨੇ ਇਹ ਤਿੰਨੇ ਗੱਲਾਂ ਉਹਨਾਂ ਨੂੰ ਹਰਾਉਣ ਦੇ ਲਈ ਵਰਤੀਆਂ ਗਈਆਂ। ਪਰ ਸਮੇਂ ਦਾ ਆਪਣਾ ਇੱਕ ਵੱਖਰਾ ਰੰਗ ਹੁੰਦਾ, ਸਮੇਂ ਦਾ ਇੱਕ ਆਪਣਾ ਵੱਖਰਾ ਵਹਾਅ ਹੁੰਦਾ। ਜਦੋਂ ਮੁਮਦਾਨੀ ਨੇ ਲੋਕਾਂ ਦੀ ਗੱਲ ਕੀਤੀ, ਥੱਲੇ ਲੋਕਾਂ ਦੇ ਨਾਲ ਚਰਚਾਵਾਂ ਰਚਾਈਆਂ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਜਦੋਂ ਲੋਕਾਂ ਨਾਲ ਗੱਲ ਕੀਤੀ ਤਾਂ ਇਹ ਲਾਜ਼ਮੀ ਤੌਰ ਤੇ ਸੀ ਕਿ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਮੁਮਦਾਨੀ ਨੂੰ ਆਪਣਾ ਸਮਝ ਕੇ ਦੱਸੀਆਂ ਤੇ ਲੋਕਾਂ ਨੂੰ ਇਹ ਗੱਲ ਲੱਗੀ ਕਿ ਸਾਡੀ ਕੋਈ ਤਕਲੀਫ ਸੁਣਨ ਵਾਸਤੇ ਆਇਆ। ਇਸੇ ਕਰਕੇ ਸਥਾਪਤੀ ਵੱਲੋਂ ਦਿੱਤੀਆਂ ਜਾ ਰਹੀਆਂ ਦਲੀਲਾਂ, ਸਥਾਪਤੀ ਵੱਲੋਂ ਇਸਲਾਮੋਫੋਬੀਆ ਦੇ ਨਾਂ ਦੇ ਉੱਤੇ ਜਾਂ ਫੰਡ ਬੰਦ ਕਰਨ ਦੇ ਨਾਂ ਦੇ ਉੱਤੇ ਦਿੱਤੀਆਂ ਜਾਣ ਵਾਲੀਆਂ ਧਮਕੀਆਂ ਜਾਂ ਕਮਿਊਨਿਸਟ ਵਿਚਾਰਧਾਰਾ ਦੇ ਉਭਾਰ ਦੀਆਂ ਧਮਕੀਆਂ ਜਿਹੜੀਆਂ ਸੀ, ਵਿਚਾਰਧਾਰਕ ਧਮਕੀਆਂ ਜਿਹੜੀਆਂ ਸੀ, ਉਹਨਾਂ ਨੂੰ ਨਕਾਰਦਿਆਂ ਹੋਇਆਂ ਮੁਮਦਾਨੀ ਨੂੰ ਵੋਟ ਕਰਨ ਦੀ ਪਹਿਲ ਦਿੱਤੀ।
ਤੇ ਮੁਮਦਾਨੀ ਨੇ ਇਹੋ ਜਿਹਾ ਕੀ ਕੀਤਾ ਜਿਹਦਾ ਕਰਕੇ ਲੋਕ ਏਡੀ ਵੱਡੀ ਪੱਧਰ ਦੇ ਉੱਤੇ ਉਹਦੇ ਨਾਲ ਤੁਰੇ? ਯਾਨੀ ਨਿਊਯਾਰਕ ਸ਼ਹਿਰ ਦੇ ਵਿੱਚੋਂ 50% ਤੋਂ ਜ਼ਿਆਦਾ ਵੋਟਾਂ ਜਿਹੜੀਆਂ ਉਹ ਮੁਮਦਾਨੀ ਨੂੰ ਪਈਆਂ। ਤੇ ਜਿਹੜੇ ਇਹਨਾਂ ਦੇ ਵਿਰੋਧੀ ਸੀ, ਜਿਨ੍ਹਾਂ ਨੂੰ ਡੋਨਲਡ ਟਰੰਪ ਦੀ ਵੀ ਸਪੋਰਟ ਸੀ, ਜਿਨ੍ਹਾਂ ਨੂੰ ਐਲਨ ਮਸਕ ਵਰਗਿਆਂ ਦੀ ਸਪੋਰਟ ਸੀ, ਉਹਨਾਂ ਨੂੰ 41.6% ਵੋਟਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਈਆਂ। ਨੌਕਰੀਆਂ ਕਰਨ ਵਾਲੇ ਆਮ ਲੋਕਾਂ ਨੂੰ ਮਿਲੇ, ਨੌਕਰੀਆਂ ਲਈ ਦੂਰ ਦੁਰਾਡੇ ਜਾਣ ਵਾਲੇ ਲੋਕਾਂ ਨੂੰ ਮਿਲੇ, ਕਮਾਈ ਕਰਕੇ ਖਾਣ ਵਾਲੇ ਆਮ ਲੋਕਾਂ ਨੂੰ ਮਿਲੇ। ਜਾਣੀ ਜਿੱਥੋਂ ਇਹ ਗੱਲ ਸਭ ਤੋਂ ਵੱਡੀ ਉੱਭਰ ਕੇ ਸਾਹਮਣੇ ਆਈ ਕਿ ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਉਹਨਾਂ ਦੀਆਂ ਤਨਖਾਹਾਂ ਇੰਨੀਆਂ ਘੱਟ ਨੇ ਕਿ ਉਹਨਾਂ ਦੀ ਤਨਖਾਹ ਜੇ ਦੋ ਜੀਅ ਕਮਾਉਂਦੇ ਆ ਤਾਂ ਉਹਨਾਂ ਚੋਂ ਇੱਕ ਜੀਅ ਦੀ ਤਨਖਾਹ ਜਿਹੜੀ ਆ ਆਪਦੇ ਬੱਚਿਆਂ ਦੇ ਪਾਲਣ ਪੋਸ਼ਣ ਤੇ ਨਾਲ ਦੀ ਨਾਲ ਸਿਰਫ ਅਪਾਰਟਮੈਂਟਾਂ ਦੇ ਕਿਰਾਇਆਂ ਵਿੱਚ ਹੀ ਲੱਗ ਜਾਂਦੀ ਆ। ਲੋਕਾਂ ਤੋਂ ਅਪਾਰਟਮੈਂਟਾਂ ਦੇ ਰਹਿਣ ਵਾਲੇ ਘਰਾਂ ਦੇ ਕਿਰਾਏ ਦੇਣੇ ਲੋਕਾਂ ਨੂੰ ਬਹੁਤ ਔਖੇ ਹੋਏ ਪਏ ਆ। ਉਹਨਾਂ ਦੀਆਂ ਤਨਖਾਹਾਂ ਇੰਨੀਆਂ ਸੁੰਗੜ ਗਈਆਂ, ਉਹਨਾਂ ਦੇ ਆਮਦਨ ਦੇ ਸਰੋਤ ਏਡੇ ਸੁੰਗੜ ਗਏ। ਤੇ ਦੂਜੇ ਪਾਸੇ ਕੰਪਨੀਆਂ ਜਿਹੜੀਆਂ ਨੇ ਉਹਨਾਂ ਦੇ ਹੱਕ ਦੇ ਵਿੱਚ ਲਗਾਤਾਰ ਪਾਲਿਸੀਆਂ, ਨੀਤੀਆਂ ਜਾਣੀ ਦੀ ਉਹ ਆ ਰਹੀਆਂ ਨੇ। ਮੁਮਦਾਨੀ ਨੇ ਪਾਲਿਸੀ ਨੀਤੀ ਦੇ ਮੈਟਰ ਦੇ ਉੱਤੇ ਕਿਸੇ ਕਿਸਮ ਦੀ ਕੋਈ ਚਰਚਾ ਨਹੀਂ ਰਚਾਈ। ਉਹਨਾਂ ਨੇ ਸਿਰਫ ਤੇ ਸਿਰਫ ਲੋਕਾਂ ਦੀ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਕਿ ਲੋਕਾਂ ਦੀ ਅਸਲ ਸਮੱਸਿਆ ਹੈ ਕੀ ਆ। ਜਦੋਂ ਤੁਸੀਂ ਕਿਸੇ ਦਾ ਦੁੱਖ, ਦਰਦ, ਸਮੱਸਿਆ ਨੂੰ ਸਮਝਣ ਵਾਸਤੇ ਉਹਨਾਂ ਦੇ ਕੋਲ ਜਾਂਦੇ ਹੋ ਤਾਂ ਲਾਜ਼ਮੀ ਲੋਕਾਂ ਨੂੰ ਇਹ ਗੱਲ ਮਹਿਸੂਸ ਹੁੰਦੀ ਆ, ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਸਾਡਾ ਕੋਈ ਆਪਣਾ ਆਇਆ, ਸਾਡੀ ਕੋਈ ਗੱਲ ਸਮਝਣ ਆਇਆ, ਸਾਨੂੰ ਕੋਈ ਪੁੱਛਣ ਆਇਆ ਕਿ ਤੁਸੀਂ ਕਿਸ ਹਾਲ ਦੇ ਵਿੱਚ ਜਿਉ ਰਹੇ ਹੋ, ਸਾਨੂੰ ਕੋਈ ਇਹ ਜਾਣਨ ਵਾਸਤੇ ਆਇਆ ਵੀ ਤੁਹਾਡੇ ਜ਼ਿੰਦਗੀ ਦੇ ਹਾਲਾਤ ਕੀ ਆ। ਤਾਂ ਲੋਕਾਂ ਨੂੰ ਉਹ ਹਾਲਾਤ ਬਿਆਨ ਕਰਨ ਦਾ ਮੌਕਾ ਮਿਲਦਾ, ਉਹਨਾਂ ਨੂੰ ਉਹ ਦੱਸਣ ਦਾ ਮੌਕਾ ਮਿਲਦਾ। ਤੇ ਜਦੋਂ ਮੁਮਦਾਨੀ ਨੇ ਇਹ ਗੱਲ ਜਾਣੀ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਆਪਣੇ ਵੱਲੋਂ ਪ੍ਰਚਾਰ ਕੀਤੀ, ਆਪਣੀਆਂ ਮਿਲਣੀਆਂ ਜਿਹੜੀਆਂ ਖਾਸ ਮਿਲਣੀਆਂ ਸੀ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਵਾਇਰਲ ਕੀਤਾ ਲੋਕਾਂ ਦੇ ਵਿੱਚ, ਤਾਂ ਲਾਜ਼ਮੀ ਤੌਰ ਤੇ ਲੋਕਾਂ ਨੂੰ ਲੱਗਿਆ ਕਿ ਸਾਡੇ ਦੁੱਖ ਦਰਦ ਸੁਣਨ ਵਾਸਤੇ ਕੋਈ ਤਾਂ ਹੈ। ਇਸ ਕਰਕੇ ਜਾਣੀ ਦੀ ਮੁਮਦਾਨੀ ਡੋਨਲਡ ਟਰੰਪ ਦੀਆਂ ਧਮਕੀਆਂ ਦੇ ਬਾਵਜੂਦ, ਇਹ ਵਿਚਾਰਧਾਰਕ ਧਮਕੀਆਂ ਦੇ ਬਾਵਜੂਦ ਕਿ ਇਹ ਤਾਂ ਕਮਿਊਨਿਸਟ ਨੇ, ਇਸ ਧਮਕੀ ਦੇ ਬਾਵਜੂਦ ਕਿ ਇਹ ਤਾਂ ਮੁਸਲਿਮ ਹੈ, ਸਾਰੀਆਂ ਧਮਕੀਆਂ ਜਿਹੜੀਆਂ ਨੇ ਉਹਨਾਂ ਦੀਆਂ ਫੇਲ ਹੋਈਆਂ। ਜਦੋਂ ਮੁਮਦਾਨੀ ਹੋਰਾਂ ਦੀ ਜਿੱਤ ਯਕੀਨਨ ਹੋਈ ਤੇ ਜਦੋਂ ਉਹਨਾਂ ਨੇ ਆਪਣੇ ਵਿਰੋਧੀ ਨੂੰ 50% ਵੋਟਾਂ ਤੇ 41.6% ਵੋਟਾਂ ਦੇ ਫਰਕ ਨਾਲ ਹਰਾਇਆ, ਤਾਂ ਉਸ ਮੌਕੇ ਮੁਮਦਾਨੀ ਹੋਰਾਂ ਨੇ ਜਜ਼ਬਾਤੀ ਹੁੰਦਿਆਂ, ਭਾਵੁਕ ਹੁੰਦਿਆਂ ਪੰਡਿਤ ਜਵਾਹਰ ਲਾਲ ਨਹਿਰੂ ਦੇ ਇਤਿਹਾਸਕ ਸ਼ਬਦਾਂ ਨੂੰ ਯਾਦ ਕੀਤਾ। ਇਤਿਹਾਸ ਵਿੱਚ ਅਜਿਹਾ ਪਲ ਜ਼ਰੂਰ ਆਉਂਦਾ ਪਰ ਬਹੁਤ ਘੱਟ ਜਦੋਂ ਅਸੀਂ ਪੁਰਾਣੇ ਤੋਂ ਨਵੇਂ ਵੱਲ ਨੂੰ ਕਦਮ ਰੱਖਦੇ ਹਾਂ, ਜਦੋਂ ਇੱਕ ਦਬੀ ਹੋਈ ਕੌਮ ਦੀ ਆਵਾਜ਼ ਨੂੰ ਰੂਹ ਮਿਲਦੀ ਹੈ। ਤੇ ਅੱਜ ਰਾਤ ਅਸੀਂ ਪੁਰਾਣੇ ਤੋਂ ਨਵੇਂ ਵੱਲ ਨੂੰ ਕਦਮ ਪੁੱਟ ਰਹੇ ਹਾਂ। ਉਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਇਹ ਵੀ ਕਿਹਾ ਕਿ ਅਸੀਂ ਉਸ ਰਾਜਨੀਤੀ ਦਾ ਪੰਨਾ ਮੋੜ ਰਹੇ ਹਾਂ ਜਿਹੜੀ ਰਾਜਨੀਤੀ ਬਹੁਤਿਆਂ ਨੂੰ ਛੱਡ ਕੇ ਸਿਰਫ ਕੁਛ ਕੁ ਦੀ ਹੋਈ ਸੁਣਦੀ ਆ। ਅਸੀਂ ਉਸ ਰਾਜਨੀਤੀ ਦਾ ਪੰਨਾ ਮੋੜਨ ਜਾ ਰਹੇ ਹਾਂ, ਉਹਨਾਂ ਨੇ ਆਪਣੇ ਇਸ ਸ਼ਬਦਾਂ ਦੇ ਵਿੱਚ ਕਿਹਾ। ਬਿਲਕੁਲ ਦੋਸਤੋ, ਅੱਜ ਦੀ ਜਿਹੜੀ ਰਾਜਨੀਤੀ ਆ ਉਹ ਇਸੇ ਲਾਈਨ ਦੇ ਉੱਤੇ ਜਿਹੜੀ ਆ ਉਹ ਚੱਲ ਰਹੀ ਆ, ਜਿਹੜੀ ਬਹੁਤਿਆਂ ਨੂੰ ਛੱਡ ਕੇ ਸਿਰਫ ਕੁਛ ਕੁ ਉਹਨਾਂ ਘਰਾਣਿਆਂ ਦੀ ਸੁਣਦੀ ਆ, ਜਿਹੜੇ ਘਰਾਣੇ ਹਮੇਸ਼ਾ ਮੁਨਾਫੇ ਦੀ ਝਾਕ ਦੇ ਵਿੱਚ ਸਮਾਜ ਦੇ ਵਿੱਚ ਕੁਛ ਨਾ ਕੁਛ ਇਹੋ ਜਿਹਾ ਕਰਦੇ ਆ ਜਿਹਦੇ ਨਾਲ ਲੋਕ ਦੋ ਫਾੜ ਹੁੰਦੇ ਆ, ਜਿਹਦੇ ਨਾਲ ਲੋਕ ਇੱਕ ਦੂਜੇ ਨਾਲ ਲੜਦੇ ਆ, ਜਿਹਦੇ ਨਾਲ ਲੋਕਾਂ ਦਾ ਧਾਰਮਿਕ ਤੌਰ 'ਤੇ ਇੱਕ ਦੂਜੇ ਨਾਲ ਵਿਰੋਧ ਪੈਦਾ ਹੁੰਦਾ। ਸੋ ਉਸ ਮੌਕੇ ਦੇ ਉੱਤੇ ਜਾਣੀ ਨਿਊਯਾਰਕ ਦੇ ਵਿੱਚ ਹੋਈ ਇਹ ਚੋਣ ਦੁਨੀਆ ਪੱਧਰ ਦੀ ਰਾਜਨੀਤੀ ਦੇ ਲਈ ਇੱਕ ਸ਼ੁਭ ਸੰਕੇਤ ਮੰਨੀ ਜਾ ਸਕਦੀ ਆ। ਪਰ ਸਵਾਲ ਅਜੇ ਵੀ ਜਿਉਂ ਦਾ ਤਿਉਂ, ਓਡੇ ਦਾ ਓਡਾ ਅੱਜ ਵੀ ਉੱਥੇ ਹੀ ਖੜ੍ਹਾ ਹੈ। ਕੀ ਮੁਮਦਾਨੀ, ਜਿਨ੍ਹਾਂ ਲੋਕਾਂ ਨੇ ਮੁਮਦਾਨੀ ਦੇ ਇਸ ਗੱਲ ਦੇ ਨਾਲ ਸਹਿਮਤ ਹੁੰਦਿਆਂ ਉਹਨਾਂ ਨੂੰ ਮੇਅਰ ਦੀ ਕੁਰਸੀ ਦੇ ਉੱਤੇ ਬਿਠਾਇਆ ਕਿ ਕੋਈ ਲੋਕਾਂ ਦੀ ਆਵਾਜ਼ ਸੁਣਨ ਦੇ ਲਈ ਲੋਕਾਂ ਦੇ ਵਿੱਚ ਆ ਰਿਹਾ, ਕੀ ਉਹ ਆਵਾਜ਼ ਸੱਚਮੁੱਚ ਬਣ ਸਕੇਗਾ? ਕੀ ਸਾਮਰਾਜਵਾਦੀ ਵੱਡੀਆਂ ਨੀਤੀਆਂ ਦੇ ਖਿਲਾਫ ਅੱਜ ਜਦੋਂ ਅਸੀਂ ਕਹਿ ਰਹੇ ਹਾਂ ਕਿ ਆਮ ਲੋਕਾਂ ਦੀ ਆਮਦਨ ਘਟ ਰਹੀ ਆ, ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦਾ ਗੁਜ਼ਰ ਬਸਰ ਜਿਹੜਾ ਉਹ ਬਹੁਤ ਔਖਾ ਹੋ ਰਿਹਾ, ਉਹਨਾਂ ਦੀਆਂ ਤਨਖਾਹਾਂ ਘਟ ਰਹੀਆਂ ਨੇ, ਉਹਨਾਂ ਦੇ ਖਰਚੇ ਵੱਧ ਰਹੇ ਨੇ, ਉਹਨਾਂ ਦਾ ਜਿਉਣਾ ਹਾਲੋਂ ਬੇਹਾਲ ਹੋਇਆ ਪਿਆ, ਕਿ ਉਸ ਜ਼ਿੰਦਗੀ ਦੇ ਜਿਹੜੇ ਹਾਲੇ ਸੂਰਤ ਨੇ ਉਹਨਾਂ ਨੂੰ ਬਦਲਣ ਦੇ ਵਿੱਚ ਮੁਮਦਾਨੀ ਆਪਦੀ ਕੋਈ ਵੱਡੀ ਭੂਮਿਕਾ ਜਿਹੜੀ ਆ ਉਹ ਨਿਭਾ ਸਕੂਗਾ? ਇਹ ਸਵਾਲ ਅੱਜ ਵੀ ਜਿਉਂ ਦਾ ਤਿਉਂ ਆ। ਬੇਸ਼ੱਕ ਦੀ ਉਹਨਾਂ ਨੇ ਬਹੁਤ ਵੱਡੇ ਜਿਹੜੇ ਵਿਰੋਧੀ ਸੀ, ਬਹੁਤ ਵੱਡੇ ਤਾਕਤਵਰ ਲੋਕ ਸੀ ਜਿਹੜੇ, ਉਹਨਾਂ ਨੂੰ ਇੱਕ ਵਾਰ ਉਹ ਹਰਾਉਣ ਦੇ ਵਿੱਚ ਸਫਲ ਹੋਏ ਨੇ, ਪਰ ਚੈਲੰਜ ਅਜੇ ਵੀ ਓਡੇ ਦਾ ਓਡਾ ਹੀ ਆ। ਮੁਮਦਾਨੀ ਹੋਰਾਂ ਦੇ ਵਾਸਤੇ ਰਾਜਨੀਤੀ ਦਾ ਇਹ ਰਸਤਾ ਜਿਹੜਾ ਉਹ ਅਜੇ ਸੁਖਾਲਾ ਨਹੀਂ ਹੈ। ਲੋਕਾਂ ਦੇ ਹੱਕ ਦੀ ਗੱਲ ਕਰਨਾ ਇੱਕ ਪਾਸੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਇਹ ਦੂਜੇ ਪਾਸੇ। ਇਹ ਦੋਨੇ ਪਾਸਿਆਂ ਦੇ ਵਿੱਚ ਜੋ ਅੰਤਰ ਆ ਜਾਂ ਇਹਨਾਂ ਦੋਨਾਂ ਗੱਲਾਂ ਦੇ ਵਿੱਚ ਜੋ ਅੰਤਰ ਆ, ਕੀ ਉਹਨੂੰ zohranmamdani ਜਿਹੜਾ ਉਹ ਮਿਟਾਉਣ ਦੇ ਵਿੱਚ ਸਫਲ ਹੋਊਗਾ? ਇਹ ਸਵਾਲ ਅੱਜ ਵੀ ਸਾਡੇ ਸਾਰਿਆਂ ਦੇ ਸਾਹਮਣੇ ਜਿਉਂ ਦਾ ਤਿਉਂ ਖੜੋਤਾ। ਤੇ ਆਉਣ ਵਾਲੇ ਸਮੇਂ ਨੇ ਇਹ ਗੱਲ ਤੈਅ ਕਰਨੀ ਆ ਕਿ ਜਿਹੜਾ ਮੁਮਦਾਨੀ ਆ ਉਹ ਨਿਊਯਾਰਕ ਦਾ ਮੇਅਰ ਬਣ ਕੇ ਕੀ ਲੋਕਾਂ ਦਾ ਹਾਲੇ ਸੂਰਤ ਬਦਲਣ ਦੇ ਵਿੱਚ ਕਾਮਯਾਬ ਹੁੰਦਾ ਜਾਂ ਨਾ ਹੁੰਦਾ, ਇਹ ਅਜੇ ਆਉਣ ਵਾਲੇ ਸਮੇਂ ਨੇ ਗੱਲ ਤੈਅ ਕਰਨੀ ਹੈ। ਸੋ ਇਹ ਸੀ ਦੁਨੀਆ ਦੇ ਸਭ ਤੋਂ ਵੱਡੇ ਸ਼ਹਿਰ, ਅਮਰੀਕਾ ਦੇ ਸਭ ਤੋਂ ਵੱਡੇ ਸ਼ਹਿਰ ਨਿਊਯਾਰਕ ਦੇ ਮੇਅਰ ਦੀ ਕਹਾਣੀ। ਦੋਸਤੋ, ਤੁਹਾਨੂੰ ਇਹ ਗੱਲਾਂ ਕਿਹੋ ਜਿਹੀਆਂ ਲੱਗਦੀਆਂ ਨੇ? ਸਾਨੂੰ ਤੁਹਾਡੇ ਸੁਝਾਵਾਂ ਦਾ ਹਮੇਸ਼ਾ ਇੰਤਜ਼ਾਰ ਰਹੇਗਾ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜਿਹੜੇ ਆ ਉਹ ਸਾਨੂੰ ਨੋਟ ਕਰਵਾ ਸਕਦੇ ਹੋ। ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਲਾਜ਼ਮੀ ਇਸ ਜਾਣਕਾਰੀ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਇਹੋ ਜਿਹੀਆਂ ਹੋਰ ਵੀਡੀਓ ਜਿਹੜੀਆਂ ਨੇ ਉਹ ਤੁਹਾਨੂੰ ਮਿਲਦੀਆਂ ਰਹਿਣ, ਇਹਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਅਸੀਂ ਧੰਨਵਾਦ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।